ਛਨਿਛਰਵਾਰਿ ਸਉਣ ਸਾਸਤ ਬੀਚਾਰੁ, ਹਉਮੈ ਮੇਰਾ ਭਰਮੈ ਸੰਸਾਰ। ਗੁਰੂ ਅਮਰਦਾਸ ਪਾਤਸ਼ਾਹ ਜੀ ਹਫ਼ਤੇ ਦੇ ਆਖਰੀ ਦਿਨ ਸ਼ਨਿੱਚਰਵਾਰ ਨੂੰ ਆਧਾਰ ਬਣਾ ਕੇ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਕਿ ਲੋਕ ਰੱਬ ਦੇ ਗੁਣਾਂ ਨੂੰ ਛੱਡ ਕੇ ਚਲਾਕ ਪੁਜਾਰੀ ਦੀ ਸੋਚ ਵਿੱਚੋਂ ਉਪਜੇ ਸ਼ੌਣਕ ਜੋਤਿਸ਼ ਸ਼ਾਸਤਰ ਵਰਗੇ ਗ੍ਰੰਥ ਦੀ ਵਿਚਾਰ ਵਿੱਚ ਪੈ ਕੇ ਭਟਕਦੇ ਹਨ। ਜੋਤਸ਼ੀਆਂ ਦੇ ਪੈਦਾ ਕੀਤੇ ਡਰ ਅਤੇ ਲਾਲਚ ਨਾਲ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਰਹੇ ਹਨ, ਜਿਸ ਕਾਰਨ ਰੱਬ ਦੇ ਰਾਹ ਤੇ ਚੱਲਣ ਦੀ ਬਜਾਏ ਬੰਦਾ ਡਰ ਅਤੇ ਹਉਮੈ ਨੂੰ ਹੀ ਪਾਲਦਾ ਭਟਕਦਾ ਰਹਿੰਦਾ ਹੈ। ਮਨਮੁਖ ਅੰਧਾ ਦੂਜੈ ਭਾਏ, ਜਮ ਦਰ ਬਾਧਾ ਚੋਟਾਂ ਖਾਏ। ਸੱਚ ਅਤੇ ਧਰਮ ਵੱਲੋਂ ਅੰਨ੍ਹਾ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਅਜਿਹਾ ਮਨੁੱਖ ਵਿਕਾਰ ਰੂਪੀ ਜਮਾਂ ਦੇ ਵੱਸ ਪਿਆ ਹੋਇਆ ਵਿਕਾਰਾਂ ਦੀਆਂ ਚੋਟਾਂ ਖਾਂਦਾ ਰਹਿੰਦਾ ਹੈ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਨੀ ਸਾਚ ਲਿਵ ਲਾਏ। ਉਹ ਮਨੁੱਖ ਗੁਰੂ ਦੀ ਕਿਰਪਾ ਨਾਲ ਜ਼ਿੰਦਗੀ ਦਾ ਅਸਲ ਆਨੰਦ ਮਾਣਦਾ ਹੈ, ਜਿਹੜਾ ਸੱਚੇ ਪ੍ਰਭੂ ਦੇ ਗੁਣਾਂ ਨੂੰ ਆਪਣਾ ਰੋਜ਼ਾਨਾ ਕਰਤੱਵ ਬਣਾਉਂਦਾ ਹੈ ਅਤੇ ਸਦਾ ਥਿਰ ਰਹਿਣ ਵਾਲੇ ਰੱਬ ਵਿੱਚ ਸੁਰਤ ਜੋੜੀ ਰੱਖਦਾ ਹੈ।